ਜਸਪ੍ਰੀਤ ਜੱਸੀ ਔਰ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਹੁਣ ਜਸਜੀਤ ਉਸਾਨ ਨੇ ਉਹਦੀ ਫਿਲਮ ਦਾ ਬੜਾ ਜ਼ੋਰ ਕੀਤਾ ਜਾ ਰਿਹਾ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਆਰਟਿਸਟ ਹੈ ਤੇ ਚਲੋ ਆਪਾਂ ਸੈਂਟੀਮੈਂਟਸ ਤੇ ਕਦਰ ਵੀ ਕਰਦੇ ਆਂ ਦੇਸ਼ ਭਗਤੀ ਹੋਣੀ ਚਾਹੀਦੀ ਆਪਣੇ ਦੇਸ਼ ਨਾਲ ਪਿਆਰ ਹੋਣਾ ਚਾਹੀਦਾ ਤੇ ਜ਼ਰੂਰ ਆਪਣੇ ਦੇਸ਼ ਦੇ ਨਾਲ ਹੀ ਖਾਣਾ ਚਾਹੀਦਾ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਕਿ ਦੌਰੇ ਮਾਪਦੰਡ ਕਿਉਂ ਜੇ ਤੁਸੀਂ ਇਦਾਂ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਆ ਉਹਨਾਂ ਦੇ ਗਾਣੇ ਜਾਂ ਉਹਨਾਂ ਦੀ ਜਿਹੜੀ ਐਕਟਿੰਗ ਹੈ ਤੁਸੀਂ ਆਪਣੀ ਆਫਸਰ ਮੰਚ ਨਹੀਂ ਲੈਣਾ ਚਾਹੁੰਦੇ ਜਾਂ ਉਹਨੂੰ ਬੈਨ ਕਰਵਾਉਣਾ ਚਾਹੁੰਦੇ ਤੇ ਫਿਰ ਤਾਂ 80% ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ ਉਹ ਜਾਂ ਪਾਕਿਸਤਾਨੀਆਂ ਤਰਜ਼ਾ ਚੋਰੀ ਨੇ ਜਾਂ ਉਹਨਾਂ ਦੇ ਲਸ ਚੋਰੀ ਨੇ ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ ਜਾਂ ਫਿਰ ਸਾਰੇ ਜਿੰਨੇ ਆਰਟਿਸਟ ਨੇ ਉਹਨਾਂ ਦੇ ਗਾਏ ਹੋਏ ਗਾਣੇ ਫਿਲਮਾਂ ਦੇ ਵਿੱਚ ਜਿੰਨੇ ਵੀ ਹਿੱਟ ਗਾਣੇ ਨੇ ਉਹ ਤੁਹਾਡੇ ਹੁਣ ਉਸ ਦੇਸ਼ ਦੇ ਕਲਾਕਾਰਾਂ ਦੇ ਗਾਣੇ ਨੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤੇ ਲਿਸਟ ਹੀ ਬਹੁਤ ਜ਼ਿਆਦਾ ਲੰਬੀ ਹੈ ਸੋ ਦੋਰੇ ਮਾਫ ਕਰਦਾਂ ਕਿਉਂ ਫਿਰ ਯਾ ਤੋ ਪੂਰੇ ਗਾਣੇ ਬੰਦ ਕਰਾਓ YouTube ਤੋਂ ਪੂਰੇ ਗਾਣੇ ਉਡਵਾਓ Spotify ਤੋਂ ਉਡਵਾਓ ਜਾਂ ਹੋਰ ਜਿਹੜੇ ਡਿਜੀਟਲ ਪਲੇਟਫਾਰਮ ਹੈ ਫਿਰ ਉਹ ਉੱਥੋਂ ਫਿਰ ਸਾਰੇ ਗਾਣੇ ਚੁੱਕੋ ਐਦਾਂ ਨਹੀਂ ਕਿ ਤੁਸੀਂ ਕਿਸੇ ਵੀ ਇੱਕ ਆਰਟਿਸਟ ਨੂੰ ਲੈ ਕੇ ਤੇ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਕੀ ਜਿਹੜੀਆਂ ਚੀਜ਼ਾਂ ਇਹ ਤਾਂ ਉਹੀ ਗੱਲ ਹੋ ਗਈ ਜੀ ਤੁਹਾਨੂੰ ਕੋਈ ਬੰਦਾ ਆ ਤੁਹਾਡੇ ਘਰ ਕੋਈ ਕੋਈ ਚੀਜ਼ ਖਾਣ ਨੂੰ ਦੇਣ ਆਇਆ ਤੇ ਤੁਸੀਂ ਬਾਅਦ ਕਹਿਣ ਲੱਗੇ ਕਿ ਉਹ ਦੁਸ਼ਮਣ ਹੈ ਤੇ ਪਰ ਤੁਸੀਂ ਉਹਦੀ ਚੀਜ਼ ਜਿਹੜੀ ਦਿੱਤੀ ਹੋਈ ਹੈ ਉਹ ਖਾਣਾ ਮਠਾਈਆਂ ਦਿਖਾਈ ਜਾ ਰਹੇ ਉਹਨੂੰ ਗਾਲਾਂ ਕੱਢੀ ਜਾ ਰਹੇ ਵੀ ਨਹੀਂ ਨਹੀਂ ਇਹ ਇਸ ਬੰਦੇ ਨੂੰ ਘਰ ਨਹੀਂ ਬਣ ਲੈਣਾ ਇਸ ਬੰਦੇ ਨੂੰ ਪਰ ਉਹਦੀਆਂ ਜਿਹੜੀਆਂ ਮਠਾਈਆਂ ਖਾਣਾ ਜਾਂ ਫਰੂਟ ਨੂੰ ਕੁਝ ਵੀ ਜੋ ਦੇ ਕੇ ਗਿਆ ਮੈਂ ਦਿਸਟ ਇਗਜ਼ਾਮਪਲ ਹੈ ਦੇ ਉਹ ਤੁਸੀਂ ਖਾਈ ਜਾ ਰਹੇ ਹੋ ਇਹ ਬਹੁਤੀ ਅਣਖ ਵਾਲੀ ਗੱਲ ਹੈ ਅਣਖ ਜਿਹੜੀ ਹੈ ਨਾ ਉਹ ਤਾਂ ਜਾਂ ਫਿਰ 100% ਦਾ ਅਣਖ ਹੁੰਦੀ ਹੈ ਤੇ ਜਾਂ ਫਿਰ ਮਤਲਬ ਹੈ ਨਿਕਲ 20% ਜਿਹੜੀ ਤੁਹਾਨੂੰ ਸੂਟ ਕਰਦੀ ਹੈ ਉਹ ਤੁਸੀਂ ਅਣਖ ਰੱਖ ਲਓ ਤੇ ਜਿਹੜੀ 80% ਸੂਟ ਨਹੀਂ ਕਰਦੀ ਉਹਨੂੰ ਤੁਸੀਂ ਨਕਾਰ ਦਿਓ ਸੋ ਧਿਆਨ ਦੇ ਇਸ ਗੱਲ ਦੇ ਉੱਤੇ ਜੇ ਕਰਨਾ ਪੈਣ ਤਾਂ ਫਿਰ ਪੂਰੀ ਤਰ੍ਹਾਂ ਹੀ ਬੈਨ ਕਰੋ ਫਿਰ ਸਾਰੀ ਦੁਨੀਆ ਦਾ ਕੰਟੈਂਟ ਜਿਹੜਾ ਉਹ ਰਿਪੋਰਟਵਾ ਉਹਦੇ ਤੇ ਸਟੇਟਲ ਕਰੋ ਨਾ ਤੁਸੀਂ ਇੱਕ ਇੱਕ ਆਰਟਿਸਟ ਦੇ ਜਾਂ ਫਿਲਮਾਂ ਕਿਉਂ ਬੈਨ ਕਰ ਰਹੇ ਹੋ ਜਾਇ ਕਿ ਆਰਟਿਸਟ ਨੂੰ ਨੁਕਸਾਨ ਕਰਨਾ ਚਾਹੁੰਦੇ ਥੈਂਕ ਯੂ ਸੋ ਮਚ ਸਸਿਕਾ